ਇਹ ਸਾਡੀ ਕੌਮ ਤੇ ਗੁਰੂ ਦੀ ਬਖਸ਼ਿਸ਼ ਹੈ ਕਿ ਜੇ ਤੇ ਕਲਮ ਚੁੱਕੀ ਗੁਰੂ ਕੇ ਸਿੱਖਾ ਨੇ ਤੇ ਸ਼ਰਧਾ ਭਾਵਨਾ ਦੇ ਨਾਲ ਬਾਣੀ ਨੂੰ ਲਿਖਿਆ ਪਰ ਜਦੋਂ ਕਿਤੇ ਵੰਗਾਰ ਪਈ ਤਾਂ ਇਹਨਾਂ ਕਲਮ ਵਾਲੇ ਹੱਥਾਂ ਨੇ ਹੱਥ ਦੇ ਵਿੱਚ ਦੋ ਧਾਰਾ ਖੰਡਾ ਫੜ ਕੇ ਇੱਥੇ ਹੀ ਗੋਲਵੜ ਸਾਹਿਬ ਚੱਬਾ ਇੱਥੇ ਲੱਖਾਂ ਦੀ ਫੌਜ ਦੇ ਨਾਲ ਟਕਰਾ ਵੀ ਕੀਤਾ ਗੁਰਦੁਆਰਾ ਸਿੰਘ ਸਿੰਘਣੀਆਂ ਲਾਹੌਰ ਦੇ ਵਿੱਚ ਹੈ ਜਿੱਥੇ ਸਾਡੀਆਂ ਮਾਮਾਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਟੋਟੇ ਟੋਟੇ ਕਰਕੇ ਹਾਰ ਪਾਈ ਤਨ ਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਗੁਰੂ ਦੀ ਗੋਦ ਵਿੱਚ ਬੈਠੇ ਹਾਂ ਤਾਂ ਇਹ ਸੇਧ ਲੈ ਕੇ ਜਾਈਏ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਗੁਰ ਇਤਿਹਾਸ ਤੇ ਗੁਰਬਾਣੀ ਦੇ ਨਾਲ ਜੋੜਨਾ ਜੀ ਉਹਨਾਂ ਵੇੜਿਆਂ ਦੇ ਵਿੱਚ ਵੀ ਜੇ ਮਿਸਲ ਕਾਲ ਤੋਂ ਸੇਧ ਨਾ ਲਈਏ ਭਾਵੇਂ ਵੱਖ-ਵੱਖ ਸਨ ਪਰ ਜਦੋਂ ਦਿੱਲੀ ਬੰਗਾਰ ਦੀ ਸੀ ਅਸੀਂ ਇਕੱਠੇ ਸੀ ਕੌਮੀ ਨਿਸ਼ਾਨ ਹੈਟ ਅੱਜ ਵੀ ਉਹ ਸੋਚ ਨੂੰ ਅਪਣਾਉਣ ਦੀ ਲੋੜ ਇਹ ਜ਼ਮੀਨਾਂ ਦੇ ਮਾਲਕ ਉਸ ਜੰਗ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਵੀ ਲੜੇ ਨੇ ਚੱਪੜ ਚਿੜੀ ਵਾਲੀ ਤੇ ਬਾਬਾ ਬੰਦਾ ਸਿੰਘ ਬਹਾਦਰ ਬਾਦਸ਼ਾਹ ਬਣਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਅੱਜ ਅਸੀਂ 100 ਗੱਜ 200 ਗੱਜ ਔਰ ਪਿੰਡਾਂ ਵਾਲੇ ਪਾਸੇ ਨੂੰ ਵੀ ਤੁਰ ਪੈ ਪੰਜਾਬ ਨੂੰ ਟੁਕੜਿਆਂ ਦੇ ਵਿੱਚ ਵੇਚ ਰਹੇ ਉੱਥੇ ਵੱਡੇ ਸ਼ੋਰੂਮ ਬਣ ਗਏ ਉਹਨਾਂ ਦੇ ਪੋਤੇ ਹੁਣ ਉੱਥੇ ਬਾਰ ਸੈਕਉਰਿਟੀ ਗਾਰਡ ਲੱਗੇ ਹੋਏ ਅਸੀਂ ਮਾਲਕਾਂ ਤੇ ਮਾਲਕਾਂ ਵਾਂਗ ਰਹੀਏ ਸਾਨੂੰ ਗੁਰੂ ਪਾਤਸ਼ਾਹ ਨੇ ਬਾਦਸ਼ਾਹੀਆਂ ਦਿੱਤੀਆਂ ਬਾਦਸ਼ਾਹਾਂ ਵਾਂਗ ਰਹੀਏ ਸਾਡੀ ਕੌਮ ਦੇ ਵਿੱਚ ਗੁਰੂ ਸਾਹਿਬ ਦਾ ਥਾਪੜਾ ਪਾ ਕੇ ਸ਼ਹਾਦਤ ਦੇ ਸਿਖਰ ਨੂੰ ਛੂਣ ਵਾਲੇ ਮਹਾਨ ਤੋਂ ਮਹਾਨ ਸ਼ਹੀਦ ਨੇ ਤੇ ਉਹਨਾਂ ਸ਼ਹੀਦਾਂ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਇਹਨਾਂ ਦਾ ਬਹੁਤ ਉਚੇਚਾ ਤੇ ਵੱਡਾ ਨਾਮ ਹੈ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਰਵੋੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਇਨੂੰ ਵਕਤ ਵਕਤ ਤੇ ਸਮੇਂ ਦੀਆਂ ਹਕੂਮਤਾਂ ਖਤਮ ਕਰਨ ਲਈ ਢਾਉਣ ਲਈ ਇਸ ਫਲਸਫੇ ਨੂੰ ਖਤਮ ਕਰਨ ਦੇ ਲਈ ਯਤਨ ਕਰਦੀ ਪਰ ਇਹ ਗੁਰੂ ਦੀ ਰਹਿਮਤ ਹੈ ਕਿ ਜਿਸ ਮਹਾਨ ਸ਼ਹੀਦ ਤਨ ਤਨ ਬਾਬਾ ਦੀਪ ਸਿੰਘ ਜੀ ਦਾ ਅੱਜ ਆਪਾਂ ਜਨਮ ਦਿਹਾੜਾ ਮਨਾ ਰਹੇ ਹਾਂ ਬਾਬਾ ਦੀਪ ਸਿੰਘ ਜੀ ਦੇ ਵਾਰਸ ਵਾਰ-ਵਾਰ ਇਹਨਾਂ ਹਮਲਾਵਰਾਂ ਦਾ ਸਾਹਮਣਾ ਵੀ ਕਰਦੇ ਤਨ ਤਨ ਬਾਬਾ ਦੀਪ ਸਿੰਘ ਜੀ ਉਹ ਮਹਾਨ ਯੋਧੇ ਜਿਨ੍ਹਾਂ ਨੇ ਪਾਤਸ਼ਾਹ ਦੇ ਕੋਲੋਂ ਅੰਮ੍ਰਿਤ ਦੀ ਦਾਤ ਲਈ ਉਹ ਮਹਾਨ ਯੋਧੇ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਦੋਂ ਪਾਵਨ ਸਰੂਪ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੇ ਲਿਖਿਆ ਤਾਂ ਨਾਲ ਸਹਾਇਕ ਲਖਾਰੀ ਤਨ ਤਨ ਬਾਬਾ ਦੀਪ ਸਿੰਘ ਜੀ ਵੀ ਨਾਲ ਹੀ ਨੇ ਗੁਰਦੁਆਰਾ ਲਿਖਣ ਸਰਸਾਬ ਦਮਦਮਾ ਸਾਹਿਬ ਹੋਰ ਵੀ ਉਸ ਵੇਲੇ ਜਦੋਂ ਕਿਤੇ ਮਹਾਰਾਜ ਦੀ ਅਮਰਤਮਈ ਬਾਣੀ ਦੇ ਨਾਲ ਜੋੜਨ ਲਈ ਸਿੱਖਾਂ ਨੂੰ ਲੋੜ ਸੀ ਤਾਂ ਬਾਬਾ ਦੀਪ ਸਿੰਘ ਜੀ ਨੇ ਹੱਥੀ ਉਤਾਰੇ ਕੀਤੇ ਇਹ ਸਾਡੀ ਕੌਮ ਤੇ ਗੁਰੂ ਦੀ ਬਖਸ਼ਿਸ਼ ਹੈ ਕਿ ਜੇ ਤੇ ਕਲਮ ਚੁੱਕੀ ਗੁਰੂ ਕੇ ਸਿੱਖਾਂ ਨੇ ਤੇ ਸ਼ਰਧਾ ਭਾਵਨਾ ਦੇ ਨਾਲ ਬਾਣੀ ਨੂੰ ਲਿਖਿਆ ਗੁਰਬਾਣੀ ਦੀਆਂ ਪੋਥੀਆਂ ਲਿਖੀਆਂ ਪਰ ਜਦੋਂ ਕਿਤੇ ਵੰਗਾਰ ਪਾਈ ਤਾਂ ਇਹਨਾਂ ਕਲਮ ਵਾਲੇ ਹੱਥਾਂ ਨੇ ਹੱਥ ਦੇ ਵਿੱਚ ਦੋ ਧਾਰਾ ਖੰਡਾ ਫੜ ਕੇ ਇੱਥੇ ਹੀ ਗੋਲਵੜ ਸਾਹਿਬ ਚੱਬਾ ਇੱਥੇ ਲੱਖਾਂ ਦੀ ਫੌਜ ਦੇ ਨਾਲ ਟਕਰਾਵੀਂ ਕੀਤਾ ਆਪਾਂ ਆਪਣੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਆਪਣੇ ਮਹਾਨ ਯੋਧਿਆਂ ਸੂਰਬੀਰਾਂ ਇਹਨਾਂ ਸ਼ਹੀਦਾਂ ਤੋਂ ਸੇਧ ਲੈਣੀ ਦੇਖੋ ਪੁਣੇ ਜਿਗਰ ਹੋ ਰਿਹਾ ਸੀ ਸ਼ਹੀਦ ਗੰਜ ਦਾ ਲਾਹੌਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆ ਮੈਂ ਮਾਵਾ ਭੈਣਾਂ ਨੂੰ ਕਹਾਂਗਾ ਕਿ ਜਦੋਂ ਬੱਚਿਆਂ ਦੇ ਸਿਰਾਂ ਤੇ ਕੰਗਾ ਕਰੂੰ ਤਾਂ ਇਹ ਇਤਿਹਾਸ ਜ਼ਰੂਰ ਦੱਸੋ ਅੱਜ ਵੀ ਉੱਥੇ ਹੱਡੀਆਂ ਸੰਭਾਲੀਆਂ ਪਈਆਂ ਹਨ ਗੁਰਦੁਆਰਾ ਸਿੰਘ ਸਿੰਘਣੀਆਂ ਲਾਹੌਰ ਦੇ ਵਿੱਚ ਹੈ ਜਿੱਥੇ ਸਾਡੀਆਂ ਮਾਵਾਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਟੋਟੇ ਟੋਟੇ ਕਰਕੇ ਹਾਰ ਪਾਈ ਸੀ ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸਾਨੂੰ ਸ਼ਹੀਦ ਕੀਤਾ ਸਿੰਘਾਂ ਨੂੰ ਸਿੰਘਣੀਆਂ ਨੂੰ ਬੱਚਿਆਂ ਨੂੰ ਪਰ ਸਾਡੇ ਅੰਦਰੋਂ ਕੋਈ ਸਿੱਖੀ ਦੇ ਜਜ਼ਬੇ ਨਾ ਕੱਢ ਸਕੇ ਅੱਜ ਵੀ ਲੋੜ ਹੈ ਅਸੀਂ ਜਦੋਂ ਮਹਾਨ ਸ਼ਹੀਦ ਤਨ ਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਗੁਰੂ ਦੀ ਗੋਦ ਵਿੱਚ ਬੈਠੇ ਹਾਂ ਤਾਂ ਇਹ ਸੇਧ ਲੈ ਕੇ ਜਾਈਏ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਗੁਰ ਇਤਿਹਾਸ ਤੇ ਗੁਰਬਾਣੀ ਦੇ ਨਾਲ ਜੋੜਨਾ ਅੱਜ ਵੀ ਹਮਲੇ ਚ ਉਹ ਤਰਫਾ ਨੇ ਗਿਆਨੀ ਜੀ ਨੇ ਟੂਕ ਮਾਤਰ ਜਿਗਰ ਕੀਤਾ ਸਿੱਖ ਸਿੱਖ ਨਾਲ ਕਦੀ ਈਰਖਾ ਨਹੀਂ ਕਰਦਾ ਠੀਕ ਹੈ ਕਮੀਆਂ ਹੋ ਸਕਦੀਆਂ ਪਰ ਆਪਣੇ ਹੀ ਧਰਮ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾੜਾ ਕਹੀ ਜਾ ਸਾਨੂੰ ਗੁਰੂ ਨੇ ਤੇ ਸਿਖਾਇਆ ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ ਮੇਰੀ ਖਲੋ ਮੋਜੜੇ ਗੁਰਸਿੱਖ ਹੰਡੰਦੇ ਸਾਡੀ ਚਮ ਦੇ ਜੋੜੇ ਮੋਜੇ ਵੀ ਬਣ ਜਾਣ ਇਹਨਾਂ ਸਿੱਖਾਂ ਦੇ ਪੈਰਾਂ ਦੇ ਵਿੱਚ ਪੈ ਜਾਣ ਤੇ ਉਹ ਚੰਗੀ ਗੱਲ ਅੱਜ ਜਦੋਂ ਚੋ ਤਰਫਾ ਸਾਡੀ ਘੇਰਾਬੰਦੀ ਹੈ ਅਸੀਂ ਉਹਨਾਂ ਵੇਲਿਆਂ ਦੇ ਵਿੱਚ ਵੀ ਜੇ ਮਿਸਲ ਕਾਲ ਤੋਂ ਸੇਧ ਨਾ ਲਈਏ ਭਾਵੇਂ ਵੱਖ-ਵੱਖ ਸਨ ਪਰ ਜਦੋਂ ਦਿੱਲੀ ਵੰਗਾਰ ਦੀ ਸੀ ਅਸੀਂ ਇਕੱਠੇ ਸੀ ਕੌਮੀ ਨਿਸ਼ਾਨ ਹੀਟ ਅੱਜ ਵੀ ਉਹ ਸੋਚ ਨੂੰ ਅਪਣਾਉਣ ਦੀ ਲੋੜ ਹੈ ਅਸੀਂ ਗੁਰੂ ਦੇ ਆਸ਼ੇ ਦੇ ਮੁਤਾਬਕ ਇਕੱਠੇ ਹੋਏ ਇੱਕ ਸਿੱਖ ਦੂਜੇ ਸਿੱਖ ਦੀ ਤਾਰੀਫ਼ ਕਰੇ ਚੰਗਾ ਕਵੇ ਇੱਕ ਸਿੱਖ ਦੂਜੇ ਸਿੱਖ ਦੀ ਮਦਦ ਕਰੇ ਤੇ ਨਾਲ ਹੀ ਆਪਣੀ ਮਿੱਟੀ ਦੇ ਨਾਲ ਪਿਆਰ ਕਰੇ ਸ਼ਹੀਦਾਂ ਨੂੰ ਯਾਦ ਕਰ ਰਹੇ ਸਾਡੇ ਤੇ ਸ਼ਹੀਦ ਜਿਹੜੇ ਆਪਣੀ ਪੰਥ ਪੰਜਾਬ ਲਈ ਸੀਸ ਦੇ ਗਏ ਸ਼ਹਾਦਤਾਂ ਭਾਗ ਹੈ ਇਹ ਬੜੀ ਦੁੱਖ ਵਾਲੀ ਗੱਲ ਹੈ ਅਸੀਂ ਟੁਕੜਿਆਂ ਦੇ ਵਿੱਚ ਪੰਜਾਬ ਦੀ ਸਰ ਜ਼ਮੀਨ ਵੇਚ ਰਹੀ ਇਹ ਜ਼ਮੀਨਾਂ ਦੇ ਮਾਲਕ ਉਸ ਜੰਗ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਵੀ ਲੜੇ ਨੇ ਚੱਪੜ ਚਿੜੀ ਵਾਲੀ ਤੇ ਬਾਬਾ ਬੰਦਾ ਸਿੰਘ ਬਹਾਦਰ ਬਾਦਸ਼ਾਹ ਬਣਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਅੱਜ ਅਸੀਂ 100 ਗੱਜ 200 ਗੱਜ ਔਰ ਪਿੰਡਾਂ ਵਾਲੇ ਪਾਸੇ ਇਹਨਾਂ ਵੀ ਤੁਰਪੈ ਪੰਜਾਬ ਨੂੰ ਟੁਕੜਿਆਂ ਦੇ ਵਿੱਚ ਵੇਚ ਰਹੇ ਹਾਂ ਸਾਡੀ ਕਿੰਨੀ ਕਬਾਦੀ ਪਰ ਅਸੀਂ ਘਟ ਰਹੇ ਹਾਂ ਅੱਜ ਜਦੋਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਤਾਂ ਇਹ ਗੱਲਾਂ ਚੇਤੇ 'ਚ ਰੱਖਣੀਆਂ ਇਹ ਸ਼ਹੀਦਾਂ ਦੀ ਧਰਤੀ ਹੈ ਪੰਜਾਬ ਇਹਦੇ ਚੱਪੇ-ਚੱਪੇ ਤੇ ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ ਅਸੀਂ ਪੰਜਾਬ ਦੀ ਧਰਤੀ ਤੇ ਮਿੱਟੀ ਨਹੀਂ ਵੇਚਾਂਗੇ ਇਹ ਗੁਰੂਆਂ ਦੀ ਧਰਤੀ ਹੈ ਮੈਂ ਬਹੁਤ ਜਾਣਦਾ ਉੱਥੇ ਸਾਬਜਾਦਾਜੀਤ ਸਿੰਘ ਨਗਰ ਚੰਡੀਗੜ੍ਹ ਦੇ ਨੇੜੇ ਲੋਕਾਂ ਦੇ ਪਿੰਡਾਂ ਦੇ ਲੋਕਾਂ ਨੇ ਜ਼ਮੀਨਾਂ ਵੇਚੀਆਂ ਉੱਥੇ ਵੱਡੇ ਸ਼ੋਰੂਮ ਬਣ ਗਏ ਉਹਨਾਂ ਦੇ ਪੋਤੇ ਹੁਣ ਉੱਥੇ ਬਾਰ ਸੈਕਉਰਿਟੀ ਗਾਰਡ ਲੱਗੇ ਹੋਏ ਅਸੀਂ ਮਾਲਕਾਂ ਤੇ ਮਾਲਕਾਂ ਵਾਂਗ ਰਹੀਏ ਸਾਨੂੰ ਗੁਰੂ ਪਾਤਸ਼ਾਹ ਨੇ ਬਾਦਸ਼ਾਹੀਆਂ ਦਿੱਤੀਆਂ ਬਾਦਸ਼ਾਹਾਂ ਵਾਂਗ ਰਹੀਏ ਅਸੀਂ ਚਾਕਰਾਂ ਸਿਰਫ ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ ਗੁਰੂ ਦੇ ਗੁਰੂ ਗ੍ਰੰਥ ਦੇ ਗੁਰੂ ਪੰਥ ਦੇ ਗੁਰੂ ਕਿਰਪਾ ਕਰੇ ਜਦੋਂ ਅਸੀਂ ਅੱਜ ਮਹਾਨ ਸ਼ਹੀਦ ਯੋਧੇ ਤਨ ਤਨ ਬਾਬਾ ਦੀਪ ਸਿੰਘ ਜੀ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਜਿਸ ਸਿੱਖੀ ਲਈ ਉਹਨਾਂ ਨੇ ਸ਼ਹਾਦਤ ਦਿੱਤੀ ਅਸੀਂ ਵੀ ਸਿੱਖੀ ਨੂੰ ਧਾਰਨ ਕਰੀਏ ਗੁਰਬਾਣੀ ਦੇ ਪਾਵਨ ਬਚਨ ਜਿਹੜੇ ਸਾਨੂੰ ਹਮੇਸ਼ਾ ਸੇਧ ਦਿੰਦੇ ਆ ਆਓ ਆਪਾਂ ਸੰਗਤੀ ਰੂਪ ਵਿੱਚ ਉਹਦਾ ਪਾਠ ਕਰੀਏ ਜਿਨ੍ਹਾਂ ਬਚਨਾਂ ਦੀ ਕਮਾਈ ਤਨ ਤਨ ਬਾਬਾ ਦੀਪ ਸਿੰਘ ਜੀ ਹੋਣਾ ਨੇ ਕੀਤੀ ਹੈ ਆਪਾਂ ਆਪਣੀਆਂ ਰਵੈਤਾਂ ਵਾਲੀ ਰਹੀਏ ਰੀਸੋ ਰੀਸ ਜਾਲੂ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ ਉਸ ਪਾਸੇ ਆਪਾਂ ਨਾ ਜਾਈਏ ਪੰਥ ਪੰਜਾਬ ਸਿੱਖੀ ਇਹਦੀ ਚੜ੍ਹਦੀ ਕਲਾ ਦੇ ਲਈ ਗੁਰੂ ਅੱਗੇ ਅਰਦਾਸ ਵੀ ਕਰੀਏ ਤਨੁ ਮਨੋ ਗੁਰੂ ਗ੍ਰੰਥ ਨੂੰ ਗੁਰੂ ਪੰਥ ਨੂੰ ਸਮਰਪਿਤ ਰਹੀਏ ਖੰਡੇ ਬਾਟੇ ਦੀ ਪਾਲ ਸ਼ਕੀਏ ਬਾਣੀ ਬਾਣੇ ਦੇ ਧਾਰਨੇ ਬਣੀਏ ਇੱਕ ਕੌਮ ਹਾਂ ਇੱਕ ਪਰਿਵਾਰ ਹਾਂ ਇੱਕ ਪਰਿਵਾਰ ਵਾਂਗ ਰਹਿ ਕੇ ਆਪਣੇ ਗਰੀਬ ਗੁਰਬੇ ਭਰਾ ਪਰਿਵਾਰ ਦੀ ਮਦਦ ਕਰੀਏ ਪੁਰ ਗਲਤੀ ਦੀ ਮਾਫੀ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ